ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection 15 ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ ਤੇ ਠੀਕ ਠਾਕ ਹੋਵੋਗੇ ਜੀ। ਤੇ ਲਓ ਜੀ, ਮੈਂ ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ ਆਈ ਹਾਂ। ਅੱਜ ਦੀ ਕਲੈਕਸ਼ਨ ਦੇ ਵਿੱਚ ਰਹਿਣਗੇ ਵਿਸਕੋਸ ਬੰਬਰ ਜੋਰਜੱਟ ਦੇ ਸੂਟ ਨੇ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਸੋਹਣਾ ਫੈਬਰਿਕ ਹੈ। ਤੇ ਸੂਟ ਮੈਂ ਤੁਹਾਨੂੰ ਮੈਚਿੰਗ ਵੀ ਮੈਂਸ਼ਨ ਕਰਾਂਗੀ ਤੇ ਆਲ ਓਵਰ ਵੀ ਕਰਾਂਗੀ, ਤੇ ਤੁਹਾਡੀ ਚੋਇਸ ਹੈ ਜੀ, ਤੁਸੀਂ ਆਲ ਓਵਰ ਲੈਣਾ ਹੈ ਜਾਂ ਮੈਚਿੰਗ ਲੈਣਾ ਹੈ। ਦੋਨਾਂ ਦੇ ਪ੍ਰਾਈਸ ਮੈਂ ਸਕਰੀਨ ਤੇ ਸ਼ੋ ਕਰ ਦਿਆਂਗੀ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੇ ਮੇਰੀ ਕਲੈਕਸ਼ਨ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗੀ। ਤੇ ਤੁਸੀਂ ਮੇਰੇ ਸੂਟ ਇੱਕ ਵਾਰ ਬਾਏ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇਗਾ ਕਿ ਸੂਟ ਬਹੁਤ ਸੋਹਣੇ ਨੇ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮੈਂ ਤੁਹਾਨੂੰ ਦੇਵਾਂਗੀ ਜੀ। ਤੇ ਲਓ ਜੀ, ਆਪਾਂ ਤੁਹਾਡਾ ਨਾ ਟਾਈਮ ਜ਼ਿਆਦਾ ਵੇਸਟ ਕਰੀਏ ਤੇ ਅੱਜ ਦੀ ਕਲੈਕਸ਼ਨ ਆਪਾਂ ਸ਼ੁਰੂ ਕਰਨੇ ਆ ਜੀ। ਲਓ ਜੀ, ਮੈਂ ਇੱਕ ਦੋ ਦੋ ਕਲਰਾਂ ਦਾ ਤੁਹਾਨੂੰ ਆਪਸ਼ਨ ਦੇਵਾਂਗੀ ਕਿ ਤੁਹਾਨੂੰ ਮੈਚਿੰਗ ਕਿਵੇਂ ਕਿਵੇਂ, ਉਹ ਤੁਹਾਡੀ ਮਰਜ਼ੀ ਹੈ, ਤੁਹਾਨੂੰ ਕੀ ਚੰਗਾ ਲੱਗਦਾ, ਤੁਸੀਂ ਉਸੇ ਤਰ੍ਹਾਂ ਹੀ ਮੇਰੇ ਤੋਂ ਉਹ ਵਾਲਾ ਕਲਰ ਲੈ ਸਕਦੇ ਹੋ ਜੀ। ਲਓ ਜੀ, ਵਿਸਕੋਸ ਦੀ ਬੰਬਰ ਜੋਰਜੱਟ ਹੈ, ਬਹੁਤ ਸੋਹਣਾ ਫੈਬਰਿਕ ਹੈ। ਜਿਹੜੀ ਆਮ ਜੋਰਜੱਟ ਹੁੰਦੀ, ਜੋਰਜੱਟ ਨਾਲ ਕਹਿਣਾ ਪੈਂਦਾ ਵੈਸੇ ਤੇ ਇਹਨੂੰ ਆਪਾਂ ਬੰਬਰ ਕਰੇਪ ਵੀ ਕਹਿ ਸਕਦੇ ਹਾਂ। ਬਹੁਤ ਸੋਹਣਾ ਲਾਈਟ ਵੇਟ ਫੈਬਰਿਕ ਹੈ। ਹਰ ਰੋਜ਼ ਦੀ ਤਰ੍ਹਾਂ ਉਲਟਾ ਹੋ ਜਾਂਦਾ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਾਈਟ ਦੇ ਉੱਤੇ ਪ੍ਰਿੰਟ ਹੈ। ਵਾਈਟ ਦੇ ਉੱਤੇ ਜਿਹੜਾ ਵੀ ਪ੍ਰਿੰਟ ਹੁੰਦਾ ਹੈ, ਬਹੁਤ ਖਿਲ ਕੇ ਆਉਂਦਾ ਹੈ, ਬਹੁਤ ਉੱਭਰ ਕੇ ਆਉਂਦਾ ਹੈ ਔਰ ਹਰ ਭੈਣ ਨੂੰ ਪਾਇਆ ਜੱਚਦਾ ਹੈ ਜੀ। ਤੇ ਤੁਸੀਂ ਇਹਨੂੰ ਹਰ ਡਿਜ਼ਾਈਨ ਦੇ ਵਿੱਚ ਆਪਣੀ ਚੋਇਸ ਦੇ ਨਾਲ ਰੈਡੀ ਕਰਵਾ ਸਕਦੇ ਹੋ ਜੀ। ਲਓ ਜੀ, ਮੈਂ ਪਹਿਲਾ ਆਪਸ਼ਨ ਤੁਹਾਨੂੰ ਦੇਣੀ ਆ ਗ੍ਰੀਨ ਕਲਰ ਦਾ। ਦੇਖੋ, ਇਹ ਗ੍ਰੀਨ ਕਲਰ ਦੀ ਆਪਾਂ ਇਹਦੇ ਨਾਲ ਮੈਚਿੰਗ ਕੀਤੀ ਹੈ, ਇਹ ਵੀ ਕਲਰ ਬਹੁਤ ਸੋਹਣਾ ਲੱਗੇਗਾ ਤੁਹਾਨੂੰ। ਤੇ ਦੂਸਰੀ ਮੈਚਿੰਗ ਆਪਾਂ ਦਿੰਨੇ ਆ ਤੁਹਾਨੂੰ ਰਾਇਲ ਬਲੂ ਕਲਰ ਦੀ। ਲਓ ਜੀ, ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਜੋ ਇਹ ਲਾਈਟ ਔਰੰਜ ਹੈ, ਇਹਨੂੰ ਮੈਂ ਨਹੀਂ ਲਗਾਉਣਾ ਚਾਹਿਆ। ਮੈਂ ਕਿਹਾ ਸੂਟ ਵੀ ਲਾਈਟ ਹੈ, ਬਾਟਮ ਵੀ ਲਾਈਟ ਹੋ ਗਈ ਤੇ ਫਿਰ ਦੁਪੱਟਾ ਵੀ ਥੋੜਾ ਲਾਈਟ ਰੱਖਣਾ ਪਏਗਾ, ਤੇ ਇਸ ਕਰਕੇ ਮੈਂ ਡਾਰਕ ਦਾ ਕੰਬੀਨੇਸ਼ਨ ਹੀ ਕੀਤਾ, ਕਿਉਂਕਿ ਡਾਰਕ ਦੁਪੱਟੇ ਦਾ ਬੇਸ ਕਰਕੇ ਜੇ ਆਪਾਂ ਲਾਈਟ ਕਲਰ ਉੱਤੇ ਪ੍ਰਿੰਟ ਦੁਪੱਟੇ ਤੇ ਕੋਈ ਵੀ ਟਾਈ ਡਾਈ ਕਰਵਾਉਣਾ ਚਾਹੀਏ, ਕਰਵਾ ਸਕਦੇ ਹਾਂ, ਉਹ ਆਪਣੀ ਚੋਇਸ ਹੈ। ਤੇ ਜੇ ਆਪਾਂ ਸਿੰਗਲ ਕਲਰ ਦਾ ਵੀ ਨਾਲ ਦੁਪੱਟਾ ਵੇਅਰ ਕਰਾਂਗੇ ਲੈਸ ਵਗੈਰਾ ਲਗਵਾ ਕੇ, ਤੇ ਉਹ ਵੀ ਬਹੁਤ ਅੱਛਾ ਲੱਗੇਗਾ ਜੀ। ਲਓ ਜੀ, ਦੋਨੋਂ ਆਪਸ਼ਨ ਮੈਂ ਤੁਹਾਨੂੰ ਦੇਤੇ ਜੀ। ਲਓ ਜੀ, ਨੈਕਸਟ ਕਲਰ ਰਹੇਗਾ। ਜ਼ਿਆਦਾਤਰ ਨਾ ਵਾਈਟ ਬੇਸ ਹੀ ਰਵੇਗਾ ਸਾਰੇ ਸੂਟਾਂ ਦਾ, ਪ੍ਰਿੰਟ ਥੋੜੇ ਅਲੱਗ ਹੋਣਗੇ।
ਲਓ ਜੀ, ਆਹ ਵਾਲਾ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਮੈਂ ਪੂਰਾ ਪ੍ਰਿੰਟ ਚੈੱਕ ਕਰਵਾਉਣੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਤੇ ਇਹਦੇ ਨਾਲ ਆਪਾਂ ਰੱਖਿਆ ਪਿੰਕ ਕਲਰ ਦੀ ਬਾਟਮ ਰੱਖੀ ਹੈ ਜੀ। ਇਹ ਲਓ ਜੀ, ਇਹ ਦੇਖੋ, ਪਿੰਕ ਕਲਰ ਦੀ ਬਾਟਮ ਹੈ ਜੀ। ਜੇ ਤੁਸੀਂ ਇਹਦੇ ਨਾਲ ਲਾਈਟ ਜਾਂ ਪੈਰਟ ਕਲਰ ਵੀ ਕਰਨਾ ਚਾਹੁੰਦੇ ਹੋ ਤੇ ਮੈਂ ਉਹ ਵੀ ਤੁਹਾਨੂੰ ਰੱਖ ਕੇ ਚੈੱਕ ਕਰਵਾ ਦੇਣੀ ਆ ਕਿ ਜੇ ਤੁਹਾਨੂੰ ਜੱਚਦਾ ਹੋਏ ਤੇ ਤੁਸੀਂ ਉਹ ਵੀ ਕਲਰ ਇਹਦੇ ਨਾਲ ਮੈਚ ਕਰ ਸਕਦੇ ਹੋ ਜੀ। ਜਿਵੇਂ ਆਪਾਂ ਇਸ ਵਾਲੇ ਫਲਾਵਰ ਤੇ ਜਾਈਏ ਤੇ ਇਹ ਵੀ ਕੰਬੀਨੇਸ਼ਨ ਤੁਸੀਂ ਕਰ ਸਕਦੇ ਹੋ ਜੀ। ਤੇ ਬਾਕੀ ਤੁਹਾਡੀ ਆਪਣੀ ਚੁਆਇਸ ਹੈ ਜੀ, ਪ੍ਰਿੰਟ ਬਹੁਤ ਸਾਰੇ ਨੇ ਕਿ ਤੁਸੀਂ ਬਾਟਮ ਦਾ ਕਿਹੜਾ ਕਲਰ ਲਗਵਾਉਣਾ ਚਾਹੁੰਦੇ ਹੋ ਤੇ ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਇੱਕ ਆਪਸ਼ਨ ਮੈਂ ਤੁਹਾਨੂੰ ਹੋਰ ਇਹਦੇ ਨਾਲ ਮੈਚ ਕਰਕੇ ਵਿਖਾ ਰਹੀ ਹਾਂ। ਇਹ ਚੈੱਕ ਕਰੋ ਜੀ, ਇਹ ਆ ਗਿਆ ਥੋੜਾ ਡਾਰਕ ਗਾਜਰੀ ਕਲਰ, ਗਾਜਰੀ ਪੀਚ ਹੁੰਦਾ ਇਹ ਇਹਦੇ ਨਾਲ ਜਾ ਰਿਹਾ ਜੀ। ਦੇਖੋ, ਮੈਂ ਤਿੰਨ ਬਾਟਮ ਦੇ ਆਪਸ਼ਨ ਦਿੱਤੇ ਨੇ ਤੁਹਾਨੂੰ। ਗ੍ਰੀਨ ਆ ਗਿਆ ਔਰ ਪਿੰਕ ਵੀ ਆ ਗਿਆ। ਤੇ ਜੋ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਮੈਨੂੰ ਦੱਸ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਵਿਸਕੋਸ ਵੀ ਬੰਬਰ ਜਾਰਜੱਟ ਹੈ, ਬਹੁਤ ਲਾਈਟ weight fabric ਹੈ ਜੀ। ਲਓ ਜੀ, ਨੈਕਸਟ ਕਲਰ ਮੈਂ ਤੁਹਾਨੂੰ ਦਿੰਨੀ ਆ, ਉਹੀ ਬੇਸ ਵਾਈਟ ਹੀ ਰਹੇਗਾ, ਬੇਸ ਵਾਈਟ ਦੇ ਉੱਤੇ ਹੀ ਪ੍ਰਿੰਟ ਹੈ ਜੀ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਤੁਸੀਂ ਚੈੱਕ ਕਰੋ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਪੈਰਟ ਕਲਰ ਦੀ ਹੀ ਬਾਟਮ ਕਰ ਸਕਨੇ ਆ, ਜੇ ਆਪਾਂ ਪੱਤੀਆਂ ਨਾਲ ਮੈਚ ਕਰਨੇ ਆ ਤੇ ਇਹ ਵੀ ਇਹਦੇ ਨਾਲ ਬਹੁਤ ਸੋਹਣਾ ਲੱਗੇਗਾ ਜੀ। ਤੇ ਜੇ ਇਹਦੇ ਨਾਲ ਆਪਾਂ ਡਾਰਕ ਪਿੰਕ ਕਰਨੀ ਚਾਹੀਏ ਤੇ ਆਪਾਂ ਡਾਰਕ ਪਿੰਕ ਵੀ ਕਰ ਸਕਨੇ ਆ ਜੀ। ਕਿੱਥੇ ਰੱਖੀ ਹੋਈ ਉਹ ਵਾਲੀ ਬਾਟਮ? ਲਓ ਜੀ, ਆਹ ਵਾਲੇ ਕਲਰ ਦੀ ਵੀ ਆਪਾਂ ਕਰ ਸਕਨੇ ਆ ਜੀ ਬਾਟਮ। ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਤੇ ਨੈਕਸਟ ਕਲਰ ਬਹੁਤ ਹੀ ਪਿਆਰਾ ਹੈ, ਬਹੁਤ ਹੀ ਪਿਆਰਾ ਹੈ ਜੀ। ਫਰੋਜੀ ਕਲਰ ਹਰ ਇੱਕ ਦੀ ਚੁਆਇਸ ਹੁੰਦੀ ਹੈ ਜੀ। ਲਓ ਜੀ, ਤੁਸੀਂ ਪ੍ਰਿੰਟ ਚੈੱਕ ਕਰੋ।
ਲਓ ਜੀ, ਫਰੋਜੀ ਦੇ ਉੱਤੇ ਬਹੁਤ ਸੋਹਣੇ ਲਾਈਟ ਔਰ ਡਾਰਕ ਮਰਜੈਂਟਾ ਕਲਰ ਦੇ ਫਲਾਵਰ ਬਣੇ ਹੋਏ ਨੇ ਜੀ। ਤੇ ਇਹਦੇ ਨਾਲ ਇਹ ਹੀ ਆਪਾਂ ਮਰਜੈਂਟਾ ਰਾਣੀ ਕਲਰ ਦੀ ਆਪਾਂ ਬਾਟਮ ਨਾਲ ਰੱਖਾਂਗੇ ਜੀ। ਇਹਦਾ ਕਲਰ ਕੰਬੀਨੇਸ਼ਨ ਬਣ ਕੇ ਬਹੁਤ ਸੋਹਣਾ ਉੱਭਰ ਕੇ ਆਵੇਗਾ ਜੀ। ਤੁਸੀਂ ਆਪਣੀ ਚੋਇਸ ਦੇ ਨਾਲ ਕੋਈ ਵੀ ਡਿਜ਼ਾਈਨ ਇੱਥੇ ਕਰਵਾ ਸਕਦੇ ਹੋ ਜੀ। ਤੇ ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ ਜੀ। ਆਲ ਓਵਰ ਸੂਟ ਵੀ ਜਿਵੇਂ ਲੈਸ ਵਗੈਰਾ ਲਗਾ ਕੇ ਬਹੁਤ ਸੋਹਣੇ ਬਣਦੇ ਨੇ ਜੀ। ਲਓ ਜੀ, ਤੇ ਨੈਕਸਟ ਕਲਰ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਇਹ ਬਿਲਕੁਲ ਲਾਈਟ ਬੇਸ ਹੈ ਜੀ, ਬਿਲਕੁਲ ਲਾਈਟ ਬੇਸ ਹੈ। ਇਹ ਵਾਈਟ ਦੇ ਉੱਤੇ ਲਾਈਟ ਫਰੋਜੀ ਛੋਟੀ ਪ੍ਰਿੰਟ ਹੈ ਜੀ। ਦੇਖੋ ਜੀ, ਵਾਈਟ ਦੇ ਉੱਤੇ ਬਹੁਤ ਸੋਹਣਾ ਛੋਟਾ ਛੋਟਾ ਪ੍ਰਿੰਟ ਹੈ ਤੇ ਇਹਦੀ ਤੁਸੀਂ ਮੈਚਿੰਗ ਕਰ ਸਕਦੇ ਹੋ ਜੀ। ਇਹ ਆਲ ਓਵਰ ਹੀ ਬੰਬਰ ਜੋਰਜੱਟ ਦਾ ਸੂਟ ਹੈ। ਇਹਦੇ ਨਾਲ ਕਰੇਪ ਦੀ ਬੋਟਮ ਲਾਉਣ ਦੀ ਆਪਾਂ ਨੂੰ ਨਹੀਂ ਜ਼ਰੂਰਤ ਪੈਗੀ, ਕਿਉਂਕਿ ਇਹਦਾ ਕੰਬੀਨੇਸ਼ਨ ਹੀ ਇਸੇ ਤਰ੍ਹਾਂ ਬਹੁਤ ਸੋਹਣਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਆਰਟੀ ਬ੍ਰਾਂਡ ਦਾ ਫੈਬਰਿਕ ਰਹੇਗਾ ਸਾਰਾ ਜੀ। ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਏਗੀ ਕਿਸੇ ਤਰ੍ਹਾਂ ਦੀ ਵੀ, ਕੋਈ ਸ਼ਰਿੰਕ ਨਹੀਂ ਹੋਏਗਾ, ਕੋਈ ਕਲਰ ਫੇਡ ਨਹੀਂ ਹੋਏਗਾ ਜੀ। ਦੇਖੋ ਜੀ, ਬਾਟਮ ਦੇ ਵਿੱਚ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਤੇ ਇਹਦੇ ਉੱਤੇ ਆਪਾਂ ਡਾਰਕ ਦੁਪੱਟਾ ਕਰਕੇ, ਫਰੋਜੀ ਥੋੜਾ ਜਿਹਾ ਡਾਰਕ ਦੁਪੱਟਾ ਰੱਖ ਕੇ ਆਪਾਂ ਵਾਈਟ ਕਲਰ ਦਾ ਉੱਤੇ ਆਪਾਂ ਪ੍ਰਿੰਟ ਟਾਈ ਡਾਈ ਕਰਵਾਵਾਂਗੇ ਜਾਂ ਲੇਸ ਲਵਾਵਾਂਗੇ ਤੇ ਬਹੁਤ ਸੋਹਣਾ ਲੱਗੇਗਾ ਜੀ। ਲਓ ਜੀ, ਤੇ ਨੈਕਸਟ ਕਲਰ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਲਓ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ। ਜਿਵੇਂ ਅੱਜ ਕੱਲ ਕੁੜੀਆਂ ਵੀ ਇਹ ਲਾਈਟ ਹੀ ਕਲਰ ਪਾ ਰਹੀਆਂ ਨੇ, ਤੇ ਚਲੋ ਹੋਰ ਆਪਾਂ ਜਿਵੇਂ 30 ਪਲੱਸ, 40 ਪਲੱਸ, 50 ਪਲੱਸ ਵੀ ਸਾਰੀਆਂ ਭੈਣਾਂ ਹੀ ਇਹਨੂੰ ਪਾ ਸਕਦੀਆਂ ਨੇ। ਤੇ ਜੋ 25 30 ਦੇ ਵਿੱਚ ਵਿੱਚ ਕੁੜੀਆਂ ਨੇ, ਉਹ ਵੀ ਇਹ ਕਲਰ ਬਹੁਤ ਹੀ ਜ਼ਿਆਦਾ ਵੇਅਰ ਕਰਦੀਆਂ ਨੇ, ਕਿਉਂਕਿ ਇਹਦੇ ਨਾਲ ਆਪਾਂ ਬੋਟਮ ਰੱਖੀ ਏ ਪਰਪਲ ਕਲਰ ਦੀ। ਇਹਦਾ ਹੀ ਕੰਬੀਨੇਸ਼ਨ ਇਹਦੇ ਨਾਲ ਬਹੁਤ ਸੋਹਣਾ ਲੱਗੇਗਾ ਜੀ। ਇਸ ਦੇ ਨਾਲ ਦਾ ਆਪਾਂ ਦੁਪੱਟਾ ਜਦੋਂ ਨਾਲ ਸੂਟ ਸਟਿਚ ਕਰਕੇ ਦੁਪੱਟਾ ਨਾਲ ਇਸ ਕਲਰ ਦਾ ਜਦੋਂ ਆਪਾਂ ਸਿੰਗਲ ਕਲਰ ਦਾ ਹੀ ਡਾਈ ਕਰਵਾ ਕੇ ਆਪਾਂ ਨਾਲ ਲਵਾਂਗੇ ਤੇ ਬਹੁਤ ਸੋਹਣਾ ਲੱਗੇਗਾ ਜੀ। ਲਓ ਜੀ, ਨਾਲ ਕਰੇਪ ਦੀ, ਸਾਰਿਆਂ ਦੇ ਨਾਲ ਕਰੇਪ ਦੀਆਂ ਹੀ ਸਲਵਾਰਾਂ ਰਹਿਣਗੀਆਂ ਜੀ। ਤੇ ਲਓ ਜੀ, ਲਾਸਟ ਵਾਲਾ ਕਲਰ ਨੀਲਾ। ਲਓ ਜੀ, ਇੱਕ ਕਲਰ ਫਿਰ ਹੋਰ ਤੁਹਾਨੂੰ ਮੈਂ ਸੇਮ ਬੇਸ ਦੇ ਨਾਲ ਹੀ ਬਾਟਮ ਮੈਚਿੰਗ ਹੈ।
ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਫੈਬਰਿਕ ਹੈ ਔਰ ਬਹੁਤ ਹੀ ਸੋਹਣਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਵੇਖੋ ਜੀ, ਇਹਦੇ ਵੀ ਦੇਖੋ, ਇਹ ਜਿਵੇਂ ਨਾ ਲੰਬੀਆਂ ਲਾਈਨਾਂ ਨੇ ਤੇ ਇਹਦੇ ਵਿੱਚ ਆਪਣੀ ਥੋੜੀ ਜਿਹੀ ਹਾਈਟ ਘੱਟ ਹੋਏ ਤੇ ਉਹ ਵੀ ਬਹੁਤ ਲੰਬੀ ਹਾਈਟ ਲੱਗਦੀ ਹੈ ਜੀ। ਇਹ ਵੀ ਪਾਇਆ ਤੁਹਾਨੂੰ ਬਹੁਤ ਸੋਹਣਾ ਲੱਗੇਗਾ। ਇਹਦੇ ਨਾਲ ਤੁਹਾਡਾ ਵਾਈਟ ਦਾ ਆਪਸ਼ਨ ਵੀ ਹੈ, ਜੇ ਤੁਸੀਂ ਵਾਈਟ ਸਲਵਾਰ ਰੱਖਣਾ ਚਾਹੁੰਦੇ ਹੋ। ਤੇ ਮੈਂ ਨਾਲ ਜੋਰਜੱਟ ਦੀ ਬੇਸ ਕਲਰ ਦੀ ਹੀ ਸਲਵਾਰ ਲਾਈ ਹੈ ਜੀ। ਲੋ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ ਜੀ। ਲੋ ਜੀ, ਤੇ ਲਾਸਟ ਵਾਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਲੋ ਜੀ, ਲੋ ਜੀ, ਆ ਰਹਿ ਗਈ ਇਹਦੀ printing। Light skin peach colour ਦਾ ਬੇਸ ਹੈ ਤੇ ਇਹਦੇ ਨਾਲ ਆਪਾਂ ਸਲਵਾਰ ਦੇ ਤਿੰਨ ਆਪਸ਼ਨ ਨੇ ਆਪਣੇ ਕੋਲ। ਬੇਸ ਕਲਰ ਤੇ ਚਲੋ ਪਹਿਲਾਂ ਹੈ ਹੀ ਹੈ, ਤੇ ਉਦੋਂ ਬਾਅਦ ਦੇਖੋ ਆਪਣੇ ਕੋਲ ਇਹ ਆ ਗਿਆ ਰੂਬੀ ਸ਼ੇਡ, ਇਹਨੂੰ ਕਹਿ ਸਕਦੇ ਹਾਂ ਆਪਾਂ, ਰਾਣੀ ਕਲਰ ਦੇ ਵਿੱਚ ਹੀ ਆਉਂਦਾ। ਇਹ ਵੇਖੋ ਜੀ, ਇਹ ਥੋੜਾ ਜਿਹਾ ਮੈਨੂੰ ਲੱਗਦਾ ਤੁਹਾਨੂੰ ਵੀਡੀਓ ਦੇ ਵਿੱਚ ਲਾਈਟ ਲੱਗਦਾ ਹੋਣਾ ਹੈ, ਵੈਸੇ ਤਾਂ ਇਹਦੇ ਨਾਲ ਮੈਚ ਹੈ ਪੂਰਾ, ਕਿਉਂਕਿ ਕਈ ਵਾਰੀ ਨਾ ਕੈਮਰੇ ਜਾਂ ਲਾਈਟ ਦਾ ਕੁਝ ਫਰਕ ਪੈ ਜਾਂਦਾ ਤੇ ਥੋੜਾ ਜਿਹਾ ਕਲਰ ਅਲੱਗ ਲੱਗਣ ਲੱਗ ਜਾਂਦਾ ਹੈ। ਪਹਿਲਾ ਆਪਸ਼ਨ ਤੁਹਾਨੂੰ ਮੈਂ ਬਾਟਮ ਦਾ ਇਹ ਵਾਲਾ ਦੇ ਦਿੱਤਾ ਹੈ, ਤੇ ਹਾਂਜੀ ਦੂਸਰਾ ਰਹੇਗਾ ਇਹਦੇ ਨਾਲ ਆ ਵੇਖੋ ਪੀਕੋਕ ਕਲਰ ਹੈ। ਦੇਖੋ ਇਹ ਵੀ ਇਹਦੇ ਨਾਲ ਬਹੁਤ ਜਚੇਗਾ ਜੀ। ਤੇ ਤੀਸਰਾ ਕਲਰ ਜਿਵੇਂ ਥੋੜਾ ਜਿਹਾ ਗ੍ਰੀਨ ਪੀਕੋਕ ਦੇ ਨਾਲ ਹੀ ਮੈਚ ਹੁੰਦਾ ਹੈ, ਥੋੜਾ ਜਿਹਾ ਫਰੋਜੀ ਗ੍ਰੀਨ ਦੇ ਵਿੱਚ ਆ ਜਾਂਦਾ ਹੈ। ਇਹ ਵਾਲੀ ਸਲਵਾਰ ਵੀ ਆਪਾਂ ਇਹਦੇ ਨਾਲ ਲਾ ਸਕਨੇ ਆ ਜੀ। ਲੋ ਜੀ, ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਤੇ ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ, ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰੀ ਕਲੈਕਸ਼ਨ ਪਸੰਦ ਆਵੇਗੀ ਤੇ ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਤੁਸੀਂ ਇੱਕ ਵਾਰੀ ਸੂਟ ਬੁੱਕ ਜ਼ਰੂਰ ਕਰੋ ਜੀ। ਤੇ ਜਦੋਂ ਵੀ ਆਪਾਂ ਕੋਈ ਚੀਜ਼ ਕਿਤੋਂ ਮੰਗਵਾਉਂਦੇ ਆ ਤੇ ਜਦੋਂ ਆਪਣੇ ਕੋਲ ਆਉਂਦੀ ਹੈ ਤੇ ਫਿਰ ਹੀ ਆਪਾਂ ਨੂੰ ਥੋੜਾ ਯਕੀਨ ਹੁੰਦਾ ਕਿ ਹਾਂ ਆਪਾਂ ਵਧੀਆ ਜਗ੍ਹਾ ਤੋਂ ਚੀਜ਼ ਮੰਗਾਈ ਹੈ ਤੇ ਵਧੀਆ ਹੀ ਚੀਜ਼ ਆਪਣੇ ਕੋਲ ਆਈ ਹੈ। ਦੇਖੋ ਜੀ, ਜੋ ਆਪਾਂ ਤੁਹਾਨੂੰ ਦਿਖਾਵਾਂਗੇ ਉਹੀ ਦੱਸਾਂਗੇ ਤੇ ਜੋ ਦੱਸਾਂਗੇ ਉਹੀ ਤੁਹਾਡੇ ਘਰ ਭੇਜਾਂਗੇ। ਕੋਈ ਵੀ ਇੱਥੇ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੰਪਲੇਂਟ ਨਹੀਂ ਵੀ ਆਵੇਗੀ ਤੁਹਾਨੂੰ ਫੈਬਰਿਕ ਦੇ ਵਿੱਚ। ਤੇ ਮੈਂ ਤੁਹਾਡੇ ਨਾਲ ਪੂਰੀ ਕੋਸ਼ਿਸ਼ ਕਰਾਂਗੀ ਕਿ ਤੁਸੀਂ ਮੇਰੇ ਨਾਲ ਲੌਂਗ ਟਾਈਮ ਲਈ ਜੁੜੋ ਤੇ ਮੇਰੇ ਬੁਟੀਕ ਦਾ ਕੰਮ ਅੱਗੇ ਤੱਕ ਜਾਏ, ਤਾਂ ਕਿ ਜੋ ਵੀ ਮੇਰੇ ਨਾਲ ਸਟਾਫ ਜੁੜਿਆ ਹੋਇਆ ਹੈ ਤੇ ਇਹਨਾਂ ਦਾ ਕੰਮ ਵੀ ਅੱਗੇ ਤੱਕ ਜਾਏ ਤੇ ਇਹ ਸਟਾਫ ਵੀ ਮੇਰੇ ਨਾਲ ਜੁੜਿਆ ਰਹੇ ਤੇ ਇਹਨਾਂ ਦੀ ਰੋਜੀ ਰੋਟੀ ਵੀ ਵਧੀਆ ਚੱਲਦੀ ਰਹੇ। ਤੇ ਮੈਂ ਪਹਿਲਾਂ ਵੀਡੀਓ 'ਚ ਤੁਹਾਨੂੰ ਵਿਖਾਈਆਂ ਹਨ ਟੀ-ਸ਼ਰਟਾਂ, ਤੇ ਉਹ ਆਪਾਂ ਨਿਊਜ਼ੀਲੈਂਡ ਵਾਲੀ ਕੰਪਨੀ ਬਾਰੇ ਤੁਹਾਨੂੰ ਦੱਸਿਆ ਹੈ। ਤੇ ਵੇਖੋ ਜੀ, ਪ੍ਰਮਾਤਮਾ ਦਾ ਦਿੱਤਾ ਹੋਇਆ ਬਹੁਤ ਕੁਛ ਹੈ, ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ। ਤੇ ਹੁਣ ਜਦੋਂ ਸਾਰੇ ਕੰਮਾਂ ਕਾਰਾਂ ਤੋਂ ਆਪਾਂ ਵਿਹਲੇ ਹੋ ਜਾਂਦੇ ਹਾਂ ਤੇ ਫਿਰ ਆਪਾਂ ਇਹੀ ਸੋਚਦੇ ਹਾਂ ਕਿ ਕੰਮ ਕਰਕੇ ਹੁਣ ਆਪਾਂ ਕਿਸੇ ਹੋਰ ਬੱਚਿਆਂ ਦਾ ਭਲਾ ਹੋ ਜਾਏ। ਜਿਵੇਂ ਹੁਣ ਕਾਫੀ ਟਾਈਮ ਤੋਂ ਫਿਰ ਮੈਂ ਵਾਰ-ਵਾਰ ਆਉਂਦੀ ਕਿ ਜੋ ਮੇਰੇ ਨਾਲ ਸਟਾਫ ਹੈ ਤੇ ਮੈਂ ਸੋਚਦੀ ਹਾਂ ਕਿ ਇਹਨਾਂ ਦਾ ਕੰਮ ਚੱਲਦਾ ਹੀ ਰਹੇ। ਤੇ ਠੀਕ ਹੈ ਜੀ, ਜੇ ਹਾਂ, ਇੱਕ ਮੈਨੂੰ ਫੋਨ ਆਇਆ ਸੀ, ਇੱਕ ਦੋ ਫੋਨ ਆਏ ਨੇ ਮੈਨੂੰ ਭੈਣਾਂ ਦੇ, ਜਿਵੇਂ ਨਾ ਕੈਨੇਡਾ 'ਚ ਸਰੀ ਵੱਲ, ਉਹ ਕਹਿੰਦੇ ਕਿ ਸਾਡੀ ਨਾ ਹਰਿਆਣੇ ਵੱਲ ਪੇਮੈਂਟ ਕਰਨ ਦਾ ਸਾਨੂੰ ਥੋੜ੍ਹਾ ਇਸ਼ੂ ਹੈ। ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਜੇ ਤੁਸੀਂ ਕੈਨੇਡਾ ਤੋਂ ਤੇ ਆਪਾਂ ਤੁਹਾਨੂੰ ਕੈਨੇਡਾ ਦਾ ਅਕਾਊਂਟ ਐਡਰੈਸ ਦੇ ਦਿਆਂਗੇ, ਜੇ ਤੁਸੀਂ ਨਿਊਜ਼ੀਲੈਂਡ ਤੋਂ ਤਾਂ ਆਪਾਂ ਨਿਊਜ਼ੀਲੈਂਡ ਦਾ ਦੇ ਦਿਆਂਗੇ, ਜੇ ਤੁਸੀਂ USA ਤੋਂ ਹੋ ਤਾਂ ਆਪਾਂ ਤੁਹਾਨੂੰ ਉੱਥੋਂ ਦਾ ਹੀ ਅਕਾਊਂਟ ਦੇ ਦੇਵਾਂਗੇ ਜੀ, ਜੇ ਤੁਸੀਂ ਯੂਕੇ ਤੋਂ ਯੂਕੇ ਦਾ ਦੇ ਦਿਆਂਗੇ ਜੀ। ਤੇ ਤੁਸੀਂ ਪੇਮੈਂਟ ਉੱਥੇ ਹੀ ਆਪਣੀ ਕਰ ਸਕਦੇ ਹੋ ਤੇ ਆਰਡਰ ਮੈਨੂੰ ਦੇ ਸਕਦੇ ਹੋ ਜੀ। ਤੇ ਠੀਕ ਹੈ ਜੀ, ਬੋਲਿਆ ਉੱਚਾ ਨੀਵਾਂ ਮੈਨੂੰ ਮਾਫ ਕਰਨਾ ਤੇ ਮੇਰੇ ਨਾਲ ਜੁੜੇ ਰਹਿਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਫਿਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ ਤੇ ਸਤਿ ਸ਼੍ਰੀ ਅਕਾਲ।